ਪਹਿਲਾਂ ਤਾਂ ਐਂ ਵੀ ਅਸੀਂ ਭਰਾਵਾਂ ਨੂੰ ਸੱਦਿਆ, ਸਾਡੇ ਪਹਿਲੇ ਸੱਦੇ ਤੇ ਆ ਜਾਂਦੇ ਆ, ਬੜੀ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਅੱਜ ਅਸੀਂ ਸਾਰੇ ਪੰਜਾਬ ਦੇ ਠੇਕੇਦਾਰ ਆ ਜਿਹੜੇ ਸਾਰੇ, ਉਹਨਾਂ ਦੇ ਕੋਈ ਵਾਈਸ ਪ੍ਰਧਾਨ ਹੈ, ਕੋਈ ਪ੍ਰੈਜ਼ੀਡੈਂਟ, ਕੋਈ ਮੈਂਬਰ ਇਕੱਠੇ ਹੋਏ ਹੈ। ਵੱਡੇ ਦੋ ਮੁੱਦੇ ਹੈ। ਸਰਕਾਰ ਨੇ ਸਾਢੇ ਤਿੰਨ ਸਾਲ ਕੋਈ ਕੰਮ ਨਹੀਂ ਲਾਇਆ, ਹੁਣ ਕੰਮ ਲਾ ਰਹੀ ਹੈ। ਉਹਨਾਂ ਦੇ ਬਹੁਤ ਵੱਡੇ ਮੁੱਦੇ ਆ ਜਿਹੜੇ ਪੰਜਾਬ ਨਾਲ ਵੀ ਜੁੜੇ ਆ, ਸਰਕਾਰ ਦੇ ਫਾਇਦੇ ਨਾਲ ਵੀ ਜੁੜੇ ਆ, ਪੰਜਾਬ ਦੇ ਲੋਕਾਂ ਦੇ ਹਿੱਤ ਵਿੱਚ ਵੀ ਹੈ। ਪਹਿਲਾਂ ਤਾਂ ਗੱਲ ਕਰਾਂਗੇ ਅਸੀਂ ਮਾਈਨਿੰਗ ਦੀ। ਸਾਢੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਹਜੇ ਤੱਕ ਇਹ ਮਾਈਨਿੰਗ ਦੀ ਪਾਲਿਸੀ ਨਹੀਂ ਬਣਾ ਸਕੇ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣੀ ਸੀ, ਉਦੋਂ ਭਗਵੰਤ ਮਾਨ ਜੀ ਵੀ ਤੇ ਕੇਜਰੀਵਾਲ ਜੀ ਵੀ ਭਾਸ਼ਣ ਦਿੰਦੇ ਸੀ ਵੀ ਅਕਾਲੀ ਤੇ ਕਾਂਗਰਸ ਸਰਕਾਰਾਂ ਮਾਈਨਿੰਗ 'ਚ ਬਹੁਤ ਵੱਡੇ ਘਪਲੇ ਕਰ ਰਹੀਆਂ, ਤਾਂ ਕਰਕੇ ਮਾਈਨਿੰਗ ਬਹੁਤ ਮਹਿੰਗੀ ਹੈ। ਜਦੋਂ ਅਸੀਂ ਆਵਾਂਗੇ ਤੇ ਮਾਈਨਿੰਗ ਨੂੰ ਮੁਫਤ ਵਾਂਗੂ ਕਰ ਦਿਆਂਗੇ, ਘਪਲੇ ਬੰਦ ਕਰ ਦਿਆਂਗੇ। ਕੇਜਰੀਵਾਲ ਨੇ ਤਾਂ ਇੱਥੋਂ ਤੱਕ ਕਿਹਾ ਸੀ ਵੀ ਅਸੀਂ ਮਾਈਨਿੰਗ ਚੋਂ ਨੌ ਹਜ਼ਾਰ ਕਰੋੜ ਕੱਢ ਕੇ ਪੰਜਾਬ ਦੇ ਡਿਵੈਲਪਮੈਂਟ ਤੇ ਲਾਵਾਂਗੇ। ਪਰ ਬੜੇ ਦੁੱਖ ਦੀ ਗੱਲ ਹੈ ਵੀ ਸਾਢੇ ਤਿੰਨ ਸਾਲ ਬੀਤਣ ਤੋਂ ਬਾਅਦ ਵੀ ਇਹ ਮਾਈਨਿੰਗ ਦੀ ਕੋਈ ਪੱਕੀ ਪਾਲਿਸੀ ਹੀ ਨਹੀਂ ਬਣਾ ਸਕੇ। ਪਤਾ ਹੀ ਨਹੀਂ ਇਹਨਾਂ ਨੂੰ ਵੀ ਮਾਈਨਿੰਗ ਬਾਰੇ ਕਰਨਾ ਕੀ ਹੈ। ਜਦੋਂ ਕਾਂਗਰਸ ਸਰਕਾਰ ਸੀ ਜਾਂ ਅਕਾਲੀ ਸਰਕਾਰ ਸੀ, ਉਦੋਂ ਸਾਡਾ ਜਿਹੜਾ ਪੱਥਰ ਹੈ ਸੜਕਾਂ ਦੇ ਪੈਣ ਵਾਲਾ ਮੋਟਾ, ਉਹ ਸਾਨੂੰ ਬਾਈ ਰੁਪਏ ਫੁੱਟ ਆਉਂਦਾ ਸੀ। ਬੱਜਰੀ ਸੀ ਜਿਹੜੀ, ਉਹ ਸਾਨੂੰ ਅਠਾਈ ਰੁਪਏ ਫੁੱਟ ਆਉਂਦੀ ਸੀ। ਰੇਤਾ ਸਾਨੂੰ ਸੱਤਰ ਰੁਪਏ ਕੁਇੰਟਲ ਆਉਂਦਾ ਸੀ। ਅੱਜ ਇਹਨਾਂ ਦੇ ਹਾਲਾਤ ਇਹ ਹੈ ਵੀ ਜਿਹੜਾ ਮੋਟਾ ਪੱਥਰ ਹੈ ਉਹ ਤਰਤਾਲੀ ਰੁਪਏ, ਬੱਜਰੀ ਪੰਤਾਲੀ ਤੋਂ ਸੰਤਾਲੀ ਰੁਪਏ ਤੇ ਰੇਤਾ ਇੱਕ ਸੌ ਵੀਹ ਰੁਪਏ। ਇਹ ਤਾਂ ਰੇਟ ਤੁਹਾਨੂੰ ਦੱਸਦੇ, ਇਹ ਰੇਟ ਹੈ, ਪਰ ਇਹਨਾਂ ਰੇਟਾਂ ਤੇ ਵੀ ਕੰਮ ਕਰਨ ਵਾਸਤੇ ਮਾਲ ਹੈ ਨਹੀਂ ਸਾਰੇ ਪੰਜਾਬ 'ਚ। ਕ੍ਰੈਸ਼ਰ ਬੰਦ ਹੈ, ਪਤਾ ਨਹੀਂ ਉਹ ਕਿਹਦੇ ਦਬਕੇ ਕਰਕੇ ਬੰਦ ਹੈ, ਕਿਹਦੀ ਪਾਲਿਸੀ ਕਰਕੇ ਬੰਦ ਹੈ। ਸਾਡੇ ਆਪਣੇ ਮੰਤਰੀ ਆ ਜਿਹੜੇ ਮਾਈਨਿੰਗ ਦੇ, ਬਰਿੰਦਰ ਗੋਇਲ ਜੀ, ਬੜੇ ਦੁੱਖ ਦੀ ਗੱਲ ਹੈ ਤੇ ਹਾਸੇ ਹੋਈ ਗੱਲ ਵੀ ਹੈ, ਕਹਿੰਦੇ ਅਸੀਂ ਲੋਕਾਂ ਦੇ ਵਿਚਾਰ ਲੈ ਰਹੇ ਹਾਂ ਪਾਲਿਸੀ ਬਣਾਉਣ ਵਾਸਤੇ। ਮੰਤਰੀ ਸਾਹਿਬ ਨੂੰ ਬੇਨਤੀ ਹੈ ਵੀ ਡੂਢ ਸਾਲ ਹੋਰ ਖੜ੍ਹ ਜਾਓ, ਫੇਰ ਪਾਲਿਸੀ ਬਣਾਇਓ, ਹਜੇ ਪਾਲਿਸੀ ਬਣਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ। ਹੁਣ ਜੇ ਪਾਲਿਸੀ ਨਹੀਂ ਬਣਦੀ, ਜੇ ਮਾਈਨਿੰਗ ਦੀ ਇਹ ਸਹੀ ਨਹੀਂ ਕਰਦੇ, ਤਾਂ ਇਹ ਗੌਰਮੈਂਟ ਭੁੱਲ ਜੇ ਵੀ ਪੰਜਾਬ ਦੀ ਡਿਵੈਲਪਮੈਂਟ ਹੋਊਗੀ ਜਾਂ ਕੋਈ ਗਰੀਬ ਘਰ ਪਾ ਲੂਗਾ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਇਹ ਸਰਕਾਰ ਨੂੰ ਅਕਾਲੀ ਤੇ ਕਾਂਗਰਸ ਦੇ ਪੁੱਛ ਲੈਣਾ ਚਾਹੀਦਾ ਵੀ ਉਹ ਘਪਲੇ ਕਰਕੇ ਵੀ ਬਾਈ ਰੁਪਏ ਪੱਥਰ ਕਿਵੇਂ ਦੇਈ ਜਾਂਦੇ ਸੀ। ਕੋਈ ਇਹੋ ਜਿਹੀ ਪਾਲਿਸੀ ਬਣਾ ਲੈਣੇ ਵੀ ਉਹ ਘਪਲੇ ਕਰਕੇ ਖਾ ਕੇ ਵੀ ਬਾਈ ਰੁਪਏ ਪੱਥਰ ਦੇ ਰਹੇ ਸੀ, ਉਹ ਕਿਵੇਂ ਦੇ ਰਹੇ ਸੀ। ਇਹ ਤਾਂ ਅਸੀਂ ਇੱਥੇ ਹੀ ਬੰਦ ਕਰਦੇ ਹਾਂ। ਹੁਣ ਸਾਢੇ ਤਿੰਨ ਸਾਲ ਇਹ ਸਰਕਾਰ ਨੇ ਕੋਈ ਕੰਮ ਨਹੀਂ ਲਾਇਆ। ਹੁਣ ਇਹਨਾਂ ਨੇ ਲਿੰਕ ਰੋਡਾਂ ਦੇ ਕੰਮ ਲਾਏ ਆ ਸਾਡੇ ਵਾਸਤੇ।
ਉਹਦੇ ਚ ਕੀ ਹੁੰਦਾ, ਇੱਕ ਪੱਚੀ ਐਮ ਐਮ ਲੁੱਕ ਤੇ ਪੀਸੀ ਪਾਉਣੀ ਹੁੰਦੀ ਹੈ ਪੱਚੀ ਐਮ ਐਮ। ਪਹਿਲਾਂ ਸਾਡੀ ਇੱਕ ਸਾਲ ਦੀ ਉਹਦੀ ਗਾਰੰਟੀ ਹੁੰਦੀ ਸੀਗੀ ਤੇ ਉਦੋਂ ਬਾਅਦ ਚ ਅਸੀਂ ਫ੍ਰੀ ਹੋ ਜਾਂਦੇ ਸੀ ਤੇ ਸੜਕ ਤਿੰਨ ਚਾਰ ਸਾਲ ਤੱਕ ਚੱਲਦੀ ਸੀ, ਉਦੋਂ ਬਾਅਦ ਸੜਕ ਚੱਲਦੀ ਨਹੀਂ, ਤਿੰਨ ਕੁ ਸਾਲ ਹੀ ਚੱਲਦੀ। ਹੁਣ ਇਹਨਾਂ ਨੇ ਪੰਜ ਸਾਲ ਜ਼ਰੂਰੀ ਕਰਤੀ ਵੀ ਪੰਜ ਸਾਲ ਦੀ ਮੇਨਟੇਨੈਂਸ ਤੇ ਪੀਸੀ ਵੀਹ ਐਮ ਐਮ ਹੀ ਰਹੂਗੀ। ਇੱਕ ਪਾਸੇ ਤਾਂ ਇਹ ਵੀ ਵੀਹ ਐਮ ਐਮ ਪੀਸੀ ਤੇ ਪੰਜ ਸਾਲ ਦੀ ਮੇਨਟੇਨੈਂਸ ਮੰਗਦੇ ਹੈ, ਦੂਜੇ ਪਾਸੇ ਜਿਹੜੀ ਪ੍ਰਧਾਨ ਮੰਤਰੀ ਯੋਜਨਾ ਦੀ ਸੜਕ ਹੈ ਉਹ 'ਚ ਤਿੰਨ ਲੇਅਰਾਂ ਪੱਥਰ ਦੀਆਂ, ਉੱਤੇ ਬੀ ਐਮ ਹੈ, ਉੱਤੇ ਪੀਸੀ ਹੈ, ਫਿਰ ਉਹ ਸਾਥੋਂ ਪੰਜ ਸਾਲ ਦੀ ਮੇਨਟੇਨੈਂਸ ਮੰਗਦੇ ਆ, ਜਿਹੜੀ ਖੁਸ਼ੀ ਖੁਸ਼ੀ ਦਿੰਦੇ ਆ। ਸਰਕਾਰ ਨੂੰ ਸਾਡੀ ਇਹ ਬੇਨਤੀ ਹੈ, ਜਾਂ ਸਰਕਾਰ ਨੂੰ ਅਫਸਰ ਗੁੰਮਰਾਹ ਕਰ ਰਹੇ ਹੈ ਵੀ ਇਹ ਜਿਹੜੇ ਸੜਕਾਂ ਹੈ ਅਸੀਂ ਪੰਜ ਸਾਲ ਦੀ ਮੇਨਟੇਨੈਂਸ ਦੇਣ ਨੂੰ ਤਿਆਰ ਹੈ, ਸਾਨੂੰ ਕੋਈ ਪ੍ਰੋਬਲਮ ਨਹੀਂ, ਪਰ ਇਹ ਸੜਕਾਂ ਨੂੰ ਪ੍ਰੋਪਰਲੀ ਟੈਕਨੀਕਲ ਤਰੀਕੇ ਨਾਲ ਡਿਜ਼ਾਈਨ ਕਰਾਵੇ, ਜਿਹੜਾ ਕੁਛ ਮਟੀਰੀਅਲ ਬਣਦਾ ਉਹ ਦੇਵੇ ਕਿ ਅਸੀਂ ਪੰਜ ਸਾਲ ਦੀ ਮੇਨਟੇਨੈਂਸ ਦੇਣ ਨੂੰ ਤਿਆਰ ਹੈ। ਦੂਜੀ ਗੱਲ, ਸੜਕ ਸਰਕਾਰ ਨੇ ਮੇਨਟੇਨੈਂਸ ਨੂੰ ਤਾਂ ਕਹਿਤਾ, ਜੇ ਪੱਚੀ ਫੁੱਟ ਦਾ ਰਸਤਾ ਪੱਚੀ ਫੁੱਟ ਦਾ ਰਸਤਾ ਸਰਕਾਰੀ ਹੈ ਤਾਂ ਉਹ ਜ਼ਿਮੀਂਦਾਰਾਂ ਨੇ ਦਸ ਫੁੱਟ ਇੱਕ ਪਾਸਿਓਂ ਅੱਠ ਫੁੱਟ ਇੱਕ ਪਾਸਿਓਂ ਵੱਢਿਆ, ਦਸ ਫੁੱਟ ਦੀਆਂ ਸੜਕਾਂ ਵੀ ਬਹੁਤ ਮੁਸ਼ਕਲ ਨਾਲ ਬਣਦੀਆਂ। ਜੇ ਅਸੀਂ ਕਿਤੇ ਇੱਥੇ ਅਫਸਰਾਂ ਨੂੰ ਬਹੁਤ ਸਾਰੀਆਂ ਚਿੱਠੀਆਂ ਅਸੀਂ ਰਿਟਨ 'ਚ ਦਿੱਤੀਆਂ ਵੀ ਜੇ ਆਹ ਸੜਕ ਵੱਢੀ ਹੋਵੇ ਤੇ ਕਿਸਾਨ ਯੂਨੀਅਨਾਂ ਤੋਂ ਜਾਂ ਅਫਸਰ ਕੰਨੀ ਕਰਨ ਦੇ ਕੰਮ ਤੋਂ ਕੋਈ ਅਫਸਰ ਉੱਤੇ ਐਕਸ਼ਨ ਨਹੀਂ ਲੈਂਦਾ। ਹੁਣ ਡੀਸੀ ਸਾਹਿਬ, ਡੀਸੀ ਬਠਿੰਡਾ ਨੇ ਜ਼ਰੂਰ ਥੋੜ੍ਹਾ ਜਿਹਾ ਐਕਸ਼ਨ ਲਿਆ ਸੀਗਾ, ਉਹਨਾਂ ਨੇ ਤੇ ਸੜਕ ਇੱਕ ਦੋ ਸੜਕਾਂ ਸਹੀ ਵੀ ਹੋਈਆਂ। ਜਿੰਨਾ ਚਿਰ ਸਰਕਾਰ ਸਰਕਾਰੀ ਰਸਤਿਆਂ ਨੂੰ ਚੌੜਾ ਨਹੀਂ ਕਰਦੀ, ਜੇ ਰਸਤਾ ਨੂੰ ਚੌੜਾ ਕਰੂਗੀ ਤਾਂ ਉੱਤੇ ਵਣ ਵਿਭਾਗ ਤੇ ਦਰਖਤ ਵੀ ਲੱਗ ਜਾਣਗੇ, ਸਰਕਾਰ ਨੂੰ ਵੀ ਫਾਇਦਾ, ਸਰਕਾਰੀ ਪ੍ਰਾਪਰਟੀ ਸਰਕਾਰ ਦੇ ਹੱਥ 'ਚ ਆ ਜੂਗੀ। ਰਸਤਿਆਂ ਨੂੰ ਚੌੜਾ ਨਹੀਂ ਕਰਦੀ, ਰਸਤਿਆਂ ਤੇ ਮਿੱਟੀ ਪਾ ਕੇ ਉਹਨੂੰ ਸਹੀ ਲੈਵਲ 'ਚ ਨਹੀਂ ਕਰਦੀ, ਉਨਾ ਚਿਰ ਪੇਂਡੂ ਲਿੰਕ ਰੋਡ ਦੀਆਂ ਸੜਕਾਂ ਉਹ ਨਾ ਹੀ ਬਣਾਉਣ ਤਾਂ ਚੰਗਾ ਹੈ। ਨਹੀਂ ਇਹ ਤੁਹਾਨੂੰ ਪੱਤਰਕਾਰ ਭਰਾਵਾਂ ਦੇ ਮਾਧਿਅਮ ਤੇ ਸਰਕਾਰ ਨੂੰ ਦੱਸਦੇ ਵੀ ਉਹ ਟਿਕਣੀਆਂ ਟਿਕਣੀਆਂ ਨਹੀਂ, ਸਾਰੀਆਂ ਟੁੱਟ ਜਾਣੀਆਂ, ਪੈਸਾ ਖਰਾਬੀ ਹੈ। ਜਾਂ ਤੁਸੀਂ ਪ੍ਰੋਪਰ ਇਹਨੂੰ ਡਿਜ਼ਾਈਨ ਕਰਾਓ, ਟੈਕਨੀਕਲ ਡਿਜ਼ਾਈਨ ਕਰਾਓ, ਟੈਕਨੀਕਲ ਡਿਜ਼ਾਈਨ ਕਰਾ ਕੇ ਸਾਨੂੰ ਮਿੱਟੀ ਦਿਓ। ਪਹਿਲਾਂ ਮਿੱਟੀ ਦੀ ਜ਼ਿਮੀਂਦਾਰ ਦਿੰਦੇ ਸੀ ਮਿੱਟੀ, ਹੁਣ ਕੋਈ ਜ਼ਿਮੀਂਦਾਰ, ਕਿਸਾਨ ਜਿਹਨੇ ਇੰਨੀਆਂ ਮਜ਼ਬੂਤ ਹੈ, ਕੋਈ ਜ਼ਿਮੀਂਦਾਰ ਮਿੱਟੀ ਨਹੀਂ ਦਿੰਦਾ। ਇੱਕ ਇੱਕ ਪਾਈਆ ਮਿੱਟੀ ਮਿਲਦਾ ਟਰਾਲੇ ਦੇ ਪਾਸੇ ਰਹਿ ਗਿਆ। ਠੇਕੇਦਾਰ ਮਿੱਟੀ ਪਾ ਨਹੀਂ ਸਕਦਾ ਕਿਉਂਕਿ ਸਾਨੂੰ ਪੈਸੇ ਨਹੀਂ ਮਿਲਦੇ। ਸਾਡੀਆਂ ਬਣਦੀਆਂ ਸੜਕਾਂ ਦੀਆਂ ਕੰਨੀਆਂ ਟੁੱਟਦੀਆਂ, ਜਦੋਂ ਕੰਨੀਆਂ ਟੁੱਟਦੀਆਂ ਉਹ ਫਿਰ ਪ੍ਰੈਸ 'ਚ ਵੀ ਜਾਂਦੀਆਂ, ਉਹ 'ਚ ਫਿਰ ਅੱਗੇ ਮਟੀਰੀਅਲ ਮਾੜਾ ਹੈ। ਅਸੀਂ ਆਪਦਾ ਦੁੱਖ ਹੁਣ ਤੁਹਾਡੇ ਕੋਲ ਰੋਂਦੇ ਹਾਂ ਵੀ ਮਟੀਰੀਅਲ ਬਚਾ ਲਓ, ਜਦੋਂ ਮਰਜ਼ੀ ਚੈੱਕ ਕਰ ਲੈਣ, ਸਾਡਾ ਮਟੀਰੀਅਲ ਸੌ ਪਰਸੈਂਟ ਹੁੰਦਾ, ਪਰ ਕੰਨੀਆਂ ਫੇਰ ਹੀ ਹਟਣਗੀਆਂ ਜੇ ਸਰਕਾਰ ਸਾਨੂੰ ਪ੍ਰੋਪਰ ਮਿੱਟੀ ਦੇਊਗੀ, ਪ੍ਰੋਪਰ ਟੈਕਨੀਕਲ ਅਸੈਸੀਏਸ਼ਨ ਦੇਊਗੀ। ਹੋਰ ਕੀ ਕਹਿੰਦੇ?
ਇਹ ਦੋ ਸਾਡੀਆਂ ਭਰਾਵਾਂ ਕੋਲੇ ਬੇਨਤੀਆਂ ਸੀਗੀਆਂ ਕਿ ਸਰਕਾਰ ਤੱਕ ਪਹੁੰਚਾਓ ਵੀ ਰਸਤੇ ਕਲੀਅਰ ਕਰੇ, ਪ੍ਰੋਪਰ ਪਾਲਿਸੀਆਂ ਬਣਾਵੇ ਸੜਕਾਂ ਵਾਸਤੇ। ਹੁਣ ਆਪਣੇ ਵਿੱਤ ਮੰਤਰੀ ਦਾ ਬਿਆਨ ਸੀ ਵੀ ਹੁਣ ਠੇਕੇਦਾਰ ਫਸਾ ਲਏ ਸੀ, ਪੰਜ ਸਾਲ ਦੀ ਮੇਨਟੇਨੈਂਸ ਰੱਖ ਲਈ। ਠੇਕੇਦਾਰ ਵੀ ਪੰਜਾਬ ਦੇ ਵਸਿੰਦੇ ਹੈ, ਠੇਕੇਦਾਰਾਂ ਦੀ ਵੋਟਾਂ, ਇੱਕ ਠੇਕੇਦਾਰ ਕੋਲੇ ਦੋ ਦੋ ਬੰਦਾ ਕੰਮ ਕਰਦਾ ਹੈ, ਠੇਕੇਦਾਰ ਚੋਰ ਨਹੀਂ। ਪੰਜ ਸਾਲ ਦੀ ਮੇਨਟੇਨੈਂਸ ਰੱਖੋ, ਸਪੈਸੀਫਿਕੇਸ਼ਨ ਉਸ ਹਿਸਾਬ ਨਾਲ ਤੇ ਸੱਤ ਸਾਲ ਦੀ ਰੱਖ ਲਓ, ਸਾਡੇ ਹਿਸਾਬ ਨਾਲ ਚੱਲੋ, ਸੱਤ ਸਾਲ ਵੀ ਦੇਵਾਂਗੇ। ਪਰ ਮੁਫਤੋਂ ਮੁਫਤੀ ਜਾਂ ਗਲਤ ਤਰੀਕੇ ਨਾਲ ਸਰਕਾਰ ਨੂੰ ਜਾਂ ਅਫਸਰ ਗੁੰਮਰਾਹ ਕਰਦੇ ਹੈ, ਗੁੰਮਰਾਹ ਕਰਨ ਤਰੀਕੇ ਨਾਲ ਸੜਕਾਂ ਨਹੀਂ ਬਣਨੀਆਂ, ਪੰਜਾਬ ਦੀ ਡਿਵੈਲਪਮੈਂਟ ਨਹੀਂ ਹੋਣੀ, ਸਰਕਾਰ ਦਾ ਪੈਸਾ ਬਿਲਕੁਲ ਖਰਾਬ ਹੋਊਗਾ। ਤਾਂ ਬੇਨਤੀ ਹੈ ਵੀ ਉਹਨੂੰ ਚੰਗੀ ਤਰ੍ਹਾਂ ਇੱਕ ਕਮੇਟੀ ਬਣਾਈ ਜਾਵੇ, ਸੁਣਿਆ ਜਾਵੇ, ਸੁਣ ਕੇ ਪੂਰੀ ਪਾਲਿਸੀ ਬਣਾ ਕੇ ਸੜਕਾਂ ਬਣਾਈਆਂ ਜਾਣ। ਤੇ ਮਾਈਨਿੰਗ ਹੈ ਜਿਹੜੀ, ਮਾਈਨਿੰਗ ਦੀ ਪਾਲਿਸੀ ਦਸ ਦਿਨਾਂ 'ਚ ਬਣਾ ਕੇ ਮਾਈਨਿੰਗ ਲਾਗੂ ਕਰੀ ਕੀਤੀ ਜਾਵੇ ਤਾਂ ਕਿ ਸਹੀ ਮਟੀਰੀਅਲ ਲਾ ਕੇ ਪੰਜਾਬ ਦੀ ਅਸੀਂ ਡਿਵੈਲਪਮੈਂਟ ਕਰ ਸਕੀਏ।
ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਤੁਸੀਂ ਹੁਣ ਟੈਂਡਰ ਲਾਓਗੇ ਕਿ ਨਹੀਂ ਲਾਓਗੇ?
ਪਿਛਲੇ ਸਮੇਂ ਤੋਂ
ਜਿਹੜੀ ਹੁਣ ਇਹਨਾਂ ਨੇ ਪੰਜ ਸਾਲ ਦੀ ਮੇਨਟੇਨੈਂਸ ਦੇ ਟੈਂਡਰ ਲਾਏ ਹੈ, ਉਹਦੇ ਸਾਡੀ ਐਸੋਸੀਏਸ਼ਨ ਵੱਲੋਂ ਉਹਦਾ ਪੂਰਨ ਬਾਈਕਾਟ ਹੈ ਜੀ। ਜਿੰਨਾ ਚਿਰ ਇਹ ਸਹੀ ਸਪੈਸੀਫਿਕੇਸ਼ਨ ਨਹੀਂ ਕਰਦੇ, ਅਸੀਂ ਪੰਜਾਬ 'ਚ ਕੋਈ ਟੈਂਡਰ ਨਹੀਂ ਪਾਵਾਂਗੇ।
ਵਾਲੀਆ ਜੀ, ਤੁਸੀਂ ਹਜੇ ਤੱਕ ਇਸ ਸਰਕਾਰ ਨਾਲ ਕੋਈ ਮਤਲਬ ਕੋਈ ਕੰਮ ਕੁਮ ਕੀਤਾ ਹੈ ਜਾਂ ਹਜੇ ਨਹੀਂ ਕੀਤਾ ਹੈ?
ਸਾਨੂੰ ਸੈਕਟਰੀ ਮੰਡੀ ਬੋਰਡ ਨੇ ਸੱਦਿਆ ਸੀਗਾ ਚਾਰ ਘੰਟਿਆਂ ਦੇ ਨੋਟਿਸ ਤੇ, ਰਾਤ ਨੂੰ ਦਸ ਵਜੇ ਫੋਨ ਆਇਆ ਵੀ ਤੜਕੇ ਦਸ ਵਜੇ ਆ ਜਾਓ। ਮੈਂ ਤਾਂ ਨਹੀਂ ਜਾ ਸਕਿਆ, ਸਾਡੇ ਪੰਜ ਛੇ ਬੰਦੇ ਗਏ ਸੀ। ਉਹਨਾਂ ਨੇ ਬੇਨਤੀ ਕੀਤੀ ਸੀ ਵੀ ਤੁਸੀਂ ਪ੍ਰੋਪਰ ਮੀਟਿੰਗ ਰੱਖੋ ਸਾਡੀ ਐਸੋਸੀਏਸ਼ਨ ਨਾਲ, ਸੈਕਟਰੀ ਸਾਹਿਬ ਤੁਹਾਨੂੰ ਅਸੀਂ ਦੱਸਾਂਗੇ ਸਾਡੀਆਂ ਪ੍ਰੋਬਲਮਾਂ, ਤੁਸੀਂ ਵੀ ਦੱਸੋ ਆਪਦੀਆਂ ਪ੍ਰੋਬਲਮਾਂ, ਆਪਾਂ ਖੁੱਲ੍ਹ ਕੇ ਗੱਲ ਕਰਕੇ ਕੋਈ ਵਿਚਲਾ ਰਾਹ ਲੱਭ ਕੇ ਸੋਹਣੇ ਤਰੀਕੇ ਨਾਲ ਕੰਮ ਕਰਾਂਗੇ। ਪਰ ਸੈਕਟਰੀ ਸਾਹਿਬ ਨੇ ਕੀ ਕੀਤਾ, ਕਿ ਇਹਨਾਂ ਨੇ ਹੁਣ ਚੁਸਤੀ ਵਾਲਾ ਕੰਮ ਕੀਤਾ, ਚਾਰ ਜ਼ਿਲ੍ਹਿਆਂ ਦੇ ਤਰਨਤਾਰਨ, ਪਠਾਨਕੋਟ, ਬਠਿੰਡਾ ਤੇ ਬਰਨਾਲੇ ਦੇ ਟੈਂਡਰ ਲਾਏ ਹੈ ਐਕਸਪੈਰੀਮੈਂਟ ਵਾਸਤੇ ਵੀ ਜੇ ਕੋਈ ਠੀਕ ਪਾ ਤੇ ਸਾਰੇ ਪੰਜਾਬ ਚ ਲਾ ਦਿਆਂਗੇ, ਨਹੀਂ ਤਾਂ ਫਿਰ ਸੋ ਸਾਧ ਕਰਨਗੇ। ਦੇਖੋ, ਜਦੋਂ ਕਿ ਸਾਰੇ ਪੰਜਾਬ ਚ ਹੁਣ ਬਠਿੰਡੇ 'ਚ ਹੀ ਮੇਰੇ ਖਿਆਲ ਚ ਇੱਕ ਸੌ ਅੱਸੀ ਨੱਬੇ ਕਰੋੜ ਦੇ ਕੰਮ ਡਿਊ ਹੈ, ਨਹੀਂ ਲਾਏ, ਕਿਉਂਕਿ ਐਕਸਪੈਰੀਮੈਂਟ ਕਰ ਰਹੇ ਆ ਪਹਿਲਾਂ, ਇਹ ਫਸਾ ਰਹੇ ਆ।
ਪਿਛਲੇ ਸਮੇਂ ਤੋਂ ਕਈ ਵਾਰੀ ਤੁਸੀਂ ਇਸ ਤਰ੍ਹਾਂ ਪ੍ਰੈਸ ਕਾਨਫਰੰਸ ਕਰ ਰਹੇ ਆ, ਸਰਕਾਰ ਨੇ ਤੁਹਾਡੀ ਗੱਲ ਨਹੀਂ ਸੁਣੀ, ਕੀ ਕਾਰਨ ਮੰਨਦੇ ਹੋ?
ਅਸਲੀ ਤੇ ਇਹ ਹੈ ਜੀ ਵੀ ਇੱਕ ਦੋ ਦੀ ਮੀਟਿੰਗ ਵੀ ਕੀਤੀ ਹੈ, ਪਰ ਕੋਈ ਸੁਣਨ ਨੂੰ ਤਿਆਰ ਨਹੀਂ ਹੈ ਸਰਕਾਰ 'ਚ ਤਾਂ। ਚੰਗੀ ਮਾੜੀ ਗੱਲ, ਚੰਗੀ ਵੀ ਤਾਂ ਅਸੀਂ ਹੁਣ ਕਹੇ ਬਰਮ ਬਣਾ ਦਿਓ, ਅਸੀਂ ਬਰਮ ਤਾਂ ਸਰਕਾਰੀ ਪ੍ਰਾਪਰਟੀ ਹੈ, ਜ਼ਿਮੀਂਦਾਰਾਂ ਨੇ ਵੱਢ ਰੱਖਿਆ ਹੈ, ਉਸ ਤੇ ਵੀ ਐਕਸ਼ਨ ਨਹੀਂ ਲੈਣੇ। ਸਾਡੇ ਨਾਲ ਮੰਗਿਆ ਕੀ ਕਰਨਗੇ ਅਸੀਂ ਤੁਹਾਡੇ।
ਤੁਸੀਂ ਟੈਕਨੀਕਲੀ ਤਾਂ ਕੋਈ ਗੱਲ ਕਰਦੇ ਹੀ ਹੋਣੇ ਥੋੜਾ।